ਉੱਤੇ ਕਹਿੰਦੇ ਕਿ ਦੂਰੀ ਤੁਹਾਡੀ ਆਈ।
ਹੁਣ ਦੱਸੋ ਕੀ ਜਮ੍ਹਾਂ ਕਰਾਉਣਾ?
ਆ ਤਲਵਾਰ ਕਰਾਓ ਗੱਲ।
ਆ ਤਲਵਾਰ ਜਮ੍ਹਾਂ ਕਰਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰ ਸਿੰਘ ਨਿਹੰਗ ਸਿੰਘ, ਸ੍ਰੀ ਬਾਬਾ ਬਕਾਲਾ ਸਾਹਿਬ। ਔਰ ਇੱਥੇ ਇਸ ਟਾਈਮ ਮੈਂ ਬੈਂਕ ਦੇ ਵਿੱਚ ਆਇਆ ਸੀ, ਬੈਂਕ ਦੇ ਮੈਨੇਜਰ ਸਾਹਿਬ ਨੇ, ਔਰ ਅਸੀਂ ਇਸ ਬੈਂਕ ਦੇ ਵਿੱਚ ਆ ਕੇ ਤੇ ਹੋਰ ਬੱਚਿਆਂ ਵਾਸਤੇ ਨਾ ਆਧਾਰ ਕਾਰਡ ਬਣਵਾਉਣ ਆਏ ਸੀਗੇ ਅਸੀਂ, ਤੇ ਇਹ ਬੱਚੇ ਸੀਗੇ ਸਾਡੇ, ਤੇ ਅਸੀਂ ਸ਼ਾਸਤਰ ਪਹਿਨ ਕੇ ਜੋ ਬੈਂਕ 'ਚ ਆਏ ਸੀਗੇ।
ਇੱਕ ਮਿੰਟ।
ਇਹ ਤਲਵਾਰ ਹੈ ਔਰ ਪੇਜ ਕਬਜ਼ ਹੈ। ਇਹ ਡਿਊਟੀ ਤੇ ਖੜੇ ਨੇ ਤੇ ਕਹਿ ਰਹੇ ਨੇ ਕਿ ਤਲਵਾਰ ਸਾਨੂੰ ਜਮ੍ਹਾਂ ਕਰਾਓ ਫੇਰ ਆਓ। ਅਸੀਂ ਇੱਥੇ ਜੰਗ ਕਰਨ ਆਏ ਆ, ਤੇ ਬੱਚਿਆਂ ਦੇ ਆਧਾਰ ਕਾਰਡ ਬਣਾਉਣ ਆਏ ਆ। ਤੇ ਇਹ ਇਹ ਅਫਸਰ ਹੈ, ਇਹ ਇਹਦਾ ਨਾਂ ਹੈ, ਆਹ ਦੇਖੋ। ਤੇ ਅੱਗੇ ਵੀ ਉਹ ਆਪਣਾ ਕਾਂਡ ਹੋਇਆ ਸੀਗਾ ਟਰੱਕ ਦਾ, ਜਿਹੜਾ ਸਿੰਘਾਂ ਨੂੰ ਰੋਕਿਆ ਗਿਆ ਸੀਗਾ, ਉਹਨਾਂ ਨੇ ਫਿਰ ਆਪਣਾ ਦਿਖਾਇਆ ਪੂਰਾ ਕਰਦੇ। ਤੇ ਹੁਣ ਅਸੀਂ ਆ ਬੈਂਕ ਦੇ ਵਿੱਚ ਆਏ ਆ। ਇਹਦਾ ਦੱਸੋ ਵੀ ਇਹ ਗਲਤ ਗੱਲ ਆ ਜਾਂ ਸਹੀ ਗੱਲ ਆ?
ਤੂੰ ਮੇਰੇ ਨਾਲ ਗੱਲ ਕਰਾਓ, ਮੈਂ ਗੱਲ ਕਰ ਲੈਂਦਾ। ਕਿਹੜੀ ਗੱਲ ਕੀਤੀ ਹੈ?
ਆਹ ਦੇਖੋ, ਇਹ ਕਹਿੰਦਾ ਮੈਂ ਗੱਲ ਕਰ ਲੈਣਾ।
ਕਰਾ ਲਈ ਗੱਲ।
ਝਾਲ ਇਹਨੇ ਝੱਲਣੀ ਨਹੀਂ, ਇੱਕ ਝਾਲ ਨਹੀਂ ਝੱਲਣੀ ਇਹਨੇ ਸਾਡੀ,
ਝਾਲ ਦੀ ਗੱਲ ਕੀ ਭਾਈ, ਸਾਡੀ ਇਹ ਡਿਊਟੀ ਇੱਥੇ ਵੀਰ ਜੀ, ਡਿਊਟੀ
ਇਹ ਝਾਲ ਨਹੀਂ ਝੱਲ ਸਕਦਾ। ਉਹ ਗੱਲ ਸੁਣੋ ਗੁਰਮੁਖਾ,
ਵੀਰ
ਚੁੱਪ ਕਰੋ, ਚਲੋ ਚੱਲੀਏ।
ਜੇ ਥੋੜਾ ਜਿਹਾ ਮੈਂ ਰੇਲ 'ਚ ਆ ਗਿਆ ਨਾ ਤੇ ਫਿਰ ਤੇਰਾ ਕੰਮ ਖਰਾਬ ਹੋ ਜਾਣਾ, ਸਾਡਾ ਕੋਈ ਜਾਣਾ ਨਹੀਂ ਆ, ਠੀਕ ਹੈ ਨਾ?
ਸਰਦਾਰ ਜੀ, ਬਸ ਹੁਣ, ਬਸ ਚਲੋ,
ਬੰਦੇ ਸਾਹਮਣੇ ਕਹਿ ਰਹੇ ਸਾਡੀ ਨਹੀਂ ਫਿਰ
ਬੰਦ ਕਰੋ।
ਆਹ ਮੈਨੇਜਰ ਸਾਹਿਬ ਨੇ ਜੀ।
ਸਾਡੀ ਨਹੀਂ ਸਰਕਾਰ ਦੀ ਕੋਈ ਡਿਊਟੀ ਆ।
ਉਹ ਕਹਿੰਦੇ ਜਾਓ, ਚਲੋ।
ਆਈ ਤੇ ਉਹ
Thank you sir,
Thank you sir, ਤੁਹਾਡਾ ਬਹੁਤ ਬਹੁਤ। ਇਹਨਾਂ ਨੇ
ਅਸੀਂ ਤੇ ਉਹ
thank you sir. ਬੰਦਾ ਕ ਬੰਦਾ ਵੇਖੀਦਾ, ਬੰਦਾ ਕ ਬੰਦਾ ਵੇਖ ਪਹਿਲਾਂ।
ਬੰਦਾ ਵੇਖਦੇ, ਬੰਦਾ ਹੀ ਵੇਖ ਕੇ ਤੋਰੀਦਾ।
ਉਹ ਮੈਨੂੰ ਇੱਕ ਵਾਰੀ ਆ ਲੈਣ ਦੇ, ਫਿਰ ਤੇਰੇ ਨਾਲ ਕਰਦਾ ਗੱਲ।
ਚੁੱਪ ਕਰੋ। ਸਿਆਣਾ ਬਿਆਣਾ ਹੈਗਾ ਤੂੰ, ਦੱਸ ਮੂਰਖਾ, ਤੈਨੂੰ ਨਹੀਂ ਪਤਾ ਲੱਗਣ ਡਿਆ।
ਸਾਨੂੰ ਕਹਿੰਦਾ ਸੀਗਾ ਵੀ ਸ੍ਰੀ ਸਾਹਿਬ ਰੱਖ ਕੇ ਫੇਰ ਆਓ।
ਆਈ ਮਾਂ।
ਅਸੀਂ ਹੁਣ ਏਦਾਂ ਹੀ ਪਾ ਕੇ ਆਏ ਆ। ਤੇ ਹਰ ਸਿੱਖ ਨੂੰ ਮੈਂ ਗੁਰਸਿੱਖ ਨੂੰ, ਸ਼ਸਤਰਧਾਰੀ ਨੂੰ ਬੇਨਤੀ ਕਰਾਂਗਾ ਵੀ ਕਿਤੇ ਵੀ ਜਾਣਾ ਹੈ, ਤਿਆਰ ਬਰ ਤਿਆਰ ਹੋ ਕੇ ਇਸ ਤਰ੍ਹਾਂ ਹੀ ਜਾਣਾ ਹੈ। ਔਰ ਜੇ ਕਿਤੇ ਲੋੜ ਪਈ ਸ਼ਸਤਰ ਚਲਾਉਣ ਦੀ ਤੇ ਲਿਹਾਜ਼ ਕੋਈ ਨਹੀਂ ਕਰਨਾ, ਸਿੱਧਾ ਹੀ ਸ਼ਸਤਰ ਚਲਾਉਣਾ। ਇਹ ਸਾਡੀ ਬੇਨਤੀ ਪ੍ਰਵਾਨ ਕਰਨੀ ਸਾਰਿਆਂ ਗੁਰਸਿੱਖਾਂ ਨੂੰ, ਸਾਰਿਆਂ ਨੂੰ, ਵੀਰ ਭਰਾਵਾਂ ਨੂੰ ਇਹ ਬੇਨਤੀ ਦਾਸ ਸ਼ੇਰ ਸਿੰਘ ਨਿਹੰਗ ਸਿੰਘ ਵੱਲੋਂ। ਜੇ ਸੰਪੂਰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੁੱਤਰ ਹੋ ਤੇ ਸ਼ਸਤਰ ਨਾਲ ਸੰਬੰਧ ਰੱਖਦੇ ਹੋ, ਬਾਣੀ ਬਾਣੇ ਦੇ ਨਾਲ ਰੱਖਦੇ ਹੋ, ਤੇ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਡਰਾਉਣਾ ਸਾਡਾ ਫਰਜ਼ ਨਹੀਂ ਤੇ ਡਰਨਾ ਸਾਡਾ ਫਰਜ਼ ਨਹੀਂ ਹੈ। ਤੇ ਅਸੀਂ ਹੁਣ ਸ਼ਸਤਰ ਪਹਿਨ ਕੇ ਉੱਪਰ ਹੀ ਆਏ ਹਾਂ। ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਹ ਕੇ ਨਹੀਂ ਆਏ ਤੇ ਨਾ ਕਿਤੇ ਲਾਹ ਕੇ ਜਾਣਾ ਤੁਸੀਂ ਵੀ। ਸਾਰਿਆਂ ਨੂੰ ਬੇਨਤੀ ਹੈ ਜੀ। ਇਹ ਸਾਡਾ ਪਰਿਵਾਰ ਹੈ, ਇਹ ਬੱਚੇ ਹੈ, ਇਹਨਾਂ ਦੇ ਆਧਾਰ ਕਾਰਡਾਂ ਵਾਸਤੇ ਆਏ ਸੀ, ਜੰਗ ਕਰਨ ਨਹੀਂ ਆਏ। ਤੇ ਕਿਸੇ ਵੀ ਛਪਾਟੇ ਤੋਂ, ਕਿਸੇ ਪੁਲਿਸ ਵਾਲੇ ਤੋਂ ਡਰਨ ਦੀ ਕੋਈ ਲੋੜ ਨਹੀਂ ਰੱਖਣੀ ਤੇ ਨਾ ਡਰਨਾ ਜੀ। ਝਟਕਾਉਣੇ ਆ, ਡਰਨਾ ਨਹੀਂ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।